ਸਾਡੇ ਕੋਲ ਬਹੁਤ ਟੌਪ ਟੌਪ ਦੇ ਟੇਲਰ ਹੈਗੇ ਆ ਭਾਜੀ, ਇੱਕ ਸੂਤਰ ਵੀ ਕੱਪੜਾ ਇੱਧਰ ਉੱਧਰ ਨਹੀਂ ਹੋਣ ਦਿੰਦੇ। ਕੱਪੜੇ ਸੋਹਣੇ ਆ ਸਾਡੇ, ਸਾਡੀ ਸਟਿਚਿੰਗ ਬਹੁਤ ਸੋਹਣੀ ਹੈਗੀ ਆ। ਚਾਹੇ ਤੁਸੀਂ ਲਾਸਟਿਕ ਵਾਲਾ ਕੁੜਤਾ ਪਜਾਮਾ ਬਣਾ ਲਓ, ਪੈਂਟ ਵਾਲਾ ਬਣਾ ਲਓ, ਤੁਸੀਂ ਸਲਵਾਰ ਸੂਟ ਬਣਾ ਲਓ, ਤੁਸੀਂ ਪਠਾਨੀ ਸੂਟ ਬਣਾ ਲਓ, ਜਿੱਦਾਂ ਦਾ ਮਰਜ਼ੀ ਬਣਾ ਲਓ। ਕੁੜਤੇ ਪਜਾਮੇ ਦੇ ਉੱਤੇ ਡਿਜ਼ਾਈਨਰ ਬਾਸਕਟਾਂ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ।
ਮਾਤੂ ਸ਼੍ਰੀ ਦਸਤਾਰ ਦਾ ਬਲੂਬੇਰੀ ਕੁੜਤਾ ਪਜਾਮਾ ਹੈ ਸੱਤ ਸੌ ਰੁਪਏ ਦਾ। ਇਹ ਜਿਹੜਾ ਸੱਤ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ ਲਊਗਾ, ਉਹਨੂੰ ਇੱਕ ਕੁੜਤਾ ਪਜਾਮਾ ਨਾਲ ਫ੍ਰੀ।
ਜਦੋਂ ਤੁਸੀਂ ਪਹਿਲਾਂ ਖਰੀਦਿਆ ਤੁਹਾਨੂੰ ਕਿੰਨੇ ਦਾ ਦੱਸਿਆ ਸੀ ਕੁੜਤਾ ਪਜਾਮਾ ਇਹਨਾਂ ਨੇ? ਸੱਤ ਸੌ ਦਾ ਦੱਸਿਆ ਕਿ ਵੱਧ ਘੱਟ ਦੱਸਿਆ ਸੀ?
ਸੱਤ ਸੌ ਰੁਪਈਏ ਦਾ ਦੱਸਿਆ।
ਤੇ ਹੁਣ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਦੇ ਰਹੇ ਆ।
ਇੱਕ ਨਾਲ ਇੱਕ ਫ੍ਰੀ ਦਿੱਤਾ। ਪੰਜ ਮੈਂ ਲਏ ਆ, ਪੰਜ।
ਪੰਜਾਂ ਨਾਲ ਪੰਜ ਫ੍ਰੀ ਦੇ ਦਈਏ ਜੀ।
ਪੰਜਾਂ ਨਾਲ ਪੰਜ ਫ੍ਰੀ ਦਿੱਤੇ ਆ।
ਅੱਛਾ, ਤੁਹਾਨੂੰ ਪਤਾ ਸੀ ਵੀ ਇਹ ਆਫਰ ਚੱਲਦੀ ਹੈ ਕਿ?
ਤਾਂ ਹੀ ਤੇ ਆਏ ਆ, ਕਿੱਥੋਂ ਯੂਪੀ ਤੋਂ ਆਏ।
ਚੱਕੋ ਮੋਡਾਲ ਦਾ ਕੁੜਤਾ ਪਜਾਮਾ, ਮਾਰਕੀਟ ਦੇ ਵਿੱਚ ਇਹ ਕੁੜਤਾ ਪਜਾਮਾ ਘੱਟੋ ਘੱਟ ਤਿੰਨ ਹਜ਼ਾਰ ਰੁਪਏ ਦਾ, ਪਿਓਰ ਰਿਓਨ ਦੀ ਗੱਲ ਕਰ ਰਿਹਾ, ਤੇ ਸਾਡਾ ਰੇਟ ਕੀ ਹੈ?
ਹੂੰ
ਬਾਰਾਂ ਸੌ ਪਚਾਨਵੇਂ ਰੁਪਏ।
ਹੂੰ
ਉੱਤੇ ਰੇਟ ਲਿਖ ਲਿਖ ਲਾਤੇ ਆ।
ਦੇਖ ਲਓ, ਸਾਡੀ ਐਮ ਆਰ ਪੀ ਦੋ ਸੌ ਰੁਪਏ ਪ੍ਰਤੀ ਮੀਟਰ, ਸਾਢੇ ਤਿੰਨ ਦਾ ਮਤਲਬ ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਸੱਤ ਸੌ ਦਾ ਬਣ ਗਿਆ। ਦੇਖੋ ਰੇਟ ਲਿਖਿਆ, ਪਰ ਇਹ ਤੁਹਾਨੂੰ ਹੁਣ ਅਸੀਂ ਸੱਤ ਸੌ ਦੇ ਦੋ ਦੇਣੇ ਆ, ਇੱਕ ਨਾਲ ਇੱਕ ਫ੍ਰੀ। ਐ ਦੁਬਾਰਾ ਕੋਟ ਪੈਂਟ ਦੇ ਉੱਤੇ ਬਹੁਤ ਵੱਡੀ ਆਫਰ ਲਾਤੀ ਆ। ਬਾਜ਼ਾਰ ਤੁਸੀਂ ਜਾਓ ਜਿੱਥੇ ਮਰਜੀ, ਦਸ ਹਜ਼ਾਰ ਤੋਂ ਘੱਟ ਟੂ ਪੀਸ ਕੋਟ ਪੈਂਟ ਕਿਸੇ ਨੇ ਦੇਣਾ ਹੀ ਨਹੀਂ ਹੈਗਾ, ਪਰ ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ ਚ ਕੋਟ ਪੈਂਟ ਦਵਾਂਗੇ ਟੂ ਪੀਸ ਸਿਲਾਈ ਕਰਕੇ। ਦੇ ਵਿੱਚ ਬਹੁਤ ਵੱਡਾ ਬ੍ਰਾਂਡ ਬਣ ਚੁੱਕਾ ਇਸ ਵੇਲੇ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗ ਫੇਡ ਹੋ ਜਵੇ, ਡੱਬ ਪੈ ਜਾਵੇ, ਭਾਈ ਸਾਹਿਬ ਬਦਲ ਕੇ ਨਵਾਂ ਲੈ ਜਾਓ। ਵੀ ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ, ਕੋਟ ਪੈਂਟ ਪਾਉਣ ਵਾਲੇ ਮੁੰਡਿਆਂ ਲਈ ਖੁਸ਼ਖਬਰੀ। ਅੱਜ ਅਸੀਂ ਤੁਹਾਨੂੰ ਖੁਸ਼ ਕਰ ਦੇਣਾ ਕਿਉਂਕਿ ਅਸੀਂ ਪਹੁੰਚੇ ਹਾਂ ਮਾਤੂ ਸ਼੍ਰੀ ਦਸਤਾਰ, ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਕੁੜਤੇ ਪਜਾਮਿਆਂ ਦੇ ਵਿੱਚ ਬਹੁਤ ਸਾਰੇ ਕਲਰ ਹੈਗੇ ਆ, ਬਹੁਤ ਸਾਰੀ ਡਿਜ਼ਾਈਨਿੰਗ ਹੈਗੀ ਆ। ਜੇ ਤੁਸੀਂ ਰੇਟ ਸੁਣ ਲਓਗੇ ਤੇ ਤੁਸੀਂ ਖੁਸ਼ ਹੋ ਜਾਣਾ। ਬਾਈ ਜੀ ਰੌਲਾ ਪੈ ਗਿਆ ਸਾਰੇ ਸ਼ਹਿਰ 'ਚ, ਕਹਿੰਦੇ ਅੰਮ੍ਰਿਤਸਰ ਸਾਹਿਬ ਪੁਤਲੀ ਘਰ ਚੌਂਕ ਜਾਓ, ਪੰਜ ਦਿਨ ਕਹਿੰਦੇ ਆਫਰਾਂ ਇੰਨੀਆਂ ਲੱਗ ਗਈਆਂ ਵੀ ਬਾਗੋ ਬਾਗ ਹੋ ਜਾਓਗੇ। ਰੇਟ ਵੀ ਇਦਾਂ ਦੇ ਦੇਤੇ ਜੋ ਪੂਰੇ ਪੰਜਾਬ 'ਚੋਂ ਨਹੀਂ ਮਿਲਦੇ। ਮੈਨੂੰ ਦੱਸੋ ਕਿਹੜੀ ਕਿਹੜੀ ਆਫਰ ਚੱਲ ਰਹੀ ਆ?
ਦੇਖੋ ਜੀ, ਸਭ ਤੋਂ ਵੱਡੀ ਆਫਰ ਅਸੀਂ ਅੱਜ ਦੇਣ ਜਾ ਰਹੇ ਹਾਂ ਲਾਈਵ ਕੈਮਰੇ ਤੇ ਪੰਜ ਦਿਨਾਂ ਦਾ ਮੇਲਾ ਆ। ਮਾਤੂ ਸ਼੍ਰੀ ਦਸਤਾਰ ਦਾ ਬਲੂਬੇਰੀ ਕੁੜਤਾ ਪਜਾਮਾ ਹੈ ਸੱਤ ਸੌ ਰੁਪਏ ਦਾ। ਇਹ ਜਿਹੜਾ ਸੱਤ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ ਲਊਗਾ, ਉਹਨੂੰ ਇੱਕ ਕੁੜਤਾ ਪਜਾਮਾ ਨਾਲ ਫ੍ਰੀ। ਆ ਭਾਜੀ ਹੁਣੇ ਯੂਪੀ ਤੋਂ ਆ ਗਏ ਆ, ਇਹਨਾਂ ਨੇ ਕੁੜਤੇ ਪਜਾਮੇ ਲੈ ਲਏ ਆ, ਇਹਨਾਂ ਵਿੱਚੋਂ ਇੱਕ ਇਹਨਾਂ ਨੇ ਬਲੂਬੇਰੀ ਦਾ ਵੀ ਲਿਆ। ਆ ਚੱਕੋ, ਇਹਨਾਂ ਨੂੰ ਇੱਕ ਕੁੜਤਾ ਪਜਾਮਾ ਆਪਾਂ ਦੇ ਰਹੇ ਆ, ਬਿਲਕੁਲ ਫ੍ਰੀ ਦੇ ਰਹੇ ਆ ਜੀ ਨਾਲ।
ਲਓ ਜੀ, ਆਹ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰ ਦੇ ਵਿੱਚ ਵੈਸੇ ਤਾਂ ਤਿੰਨ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ, ਇੱਥੇ ਤੁਹਾਨੂੰ ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸੱਤ ਸੌ ਦੋ ਕਰਤੇ ਆ। ਪਹਿਲਾਂ ਸੱਤ ਸੌ ਦੇ ਵੇਚਦੇ ਸੀ, ਹੁਣ ਇੱਕ ਨਾਲ ਇੱਕ ਫ੍ਰੀ ਕਰਤਾ। ਤੁਸੀਂ ਆ ਜਾਓ, ਪੰਜ ਦਿਨ ਬਹੁਤ ਵੱਡੀ ਆਫਰ ਆ। ਸਰਦਾਰ ਜੀ, ਜਦੋਂ ਤੁਸੀਂ ਪਹਿਲਾਂ ਖਰੀਦਿਆ ਤੁਹਾਨੂੰ ਕਿੰਨੇ ਦਾ ਦੱਸਿਆ ਸੀ ਕੁੜਤਾ ਪਜਾਮਾ ਇਹਨਾਂ ਨੇ? ਸੱਤ ਸੌ ਦਾ ਦੱਸਿਆ ਕਿ ਵੱਧ ਘੱਟ ਦੱਸਿਆ ਸੀ?
ਸੱਤ ਸੌ ਰੁਪਈਏ ਦਾ ਦੱਸਿਆ।
ਤੇ ਹੁਣ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਦੇ ਰਹੇ ਆ।
ਇੱਕ ਨਾਲ ਇੱਕ ਫ੍ਰੀ ਦਿੱਤਾ।
ਪੰਜ ਮੈਂ ਲਏ ਆ, ਪੰਜ।
ਪੰਜਾਂ ਨਾਲ ਪੰਜ ਫ੍ਰੀ ਦੇ ਦਈਏ ਜੀ।
ਪੰਜਾਂ ਨਾਲ ਪੰਜ ਫ੍ਰੀ ਦਿੱਤੇ ਆ।
ਅੱਛਾ, ਤੁਹਾਨੂੰ ਪਤਾ ਸੀ ਵੀ ਇਹ ਆਫਰ ਚੱਲਦੀ ਹੈ ਕਿ?
ਤਾਂ ਹੀ ਤੇ ਆਏ ਆ, ਕਿੱਥੋਂ ਯੂਪੀ ਤੋਂ ਆਏ ਆ ਯਾਰ। ਹਾਂ, ਔਰ ਇੱਕ ਨਾਲ ਇੱਕ ਫ੍ਰੀ।
ਅੱਛਾ, ਯਾਨੀ ਇੱਕ ਦੇ ਨਾਲ ਇੱਕ ਫ੍ਰੀ ਲੈ ਲਿਆ। ਦੇਖੋ ਜੀ, ਜਿਹੜੇ ਬਾਜ਼ਾਰ 'ਚ ਤੁਸੀਂ ਤਿੰਨ ਤਿੰਨ ਹਜ਼ਾਰ ਦਾ ਗੀਜ਼ਾ ਕਾਟਨ ਲੈਂਦੇ ਹੋ, ਇੱਥੇ ਅਸੀਂ ਦਿੰਦੇ ਸੀ ਸੱਤ ਸੌ ਰੁਪਏ ਦਾ ਪਹਿਲਾਂ, ਹੁਣ ਪੰਜ ਦਿਨ ਦੀ ਲਾਤੀ ਆਫਰ, ਤੁਸੀਂ ਇੱਕ ਨਾਲ ਇੱਕ ਫ੍ਰੀ ਲੈ ਜਾਓ। ਤੁਸੀਂ ਇਹਦੇ ਨਾਲ ਦੇ ਪੰਜ ਕੋਟ ਤੇ ਪਜਾਮੇ ਲਓਗੇ, ਪੰਜ ਫ੍ਰੀ ਦੇਵਾਂਗੇ, ਦਸ ਕੋਟ ਤੇ ਪਜਾਮੇ ਲਓਗੇ, ਦਸ ਫ੍ਰੀ ਦੇਵਾਂਗੇ, ਇੱਕ ਲਓਗੇ ਤਾਂ ਇੱਕ ਨਾਲ ਇੱਕ ਦੇਵਾਂਗੇ। ਇਹਦੇ ਵਿੱਚ ਸਰਦਾਰ ਸਾਹਿਬ ਰੰਗ ਰੂੰਗ ਹੈਗੇ ਹੋਰ?
ਦੇਖੋ ਜੀ, ਰੰਗਾਂ ਵਿੱਚ ਹੀ ਬਹੁਤ ਆ। ਜਿਹੜਾ ਦੋ ਸੌ ਰੁਪਏ ਵਾਲਾ ਤੁਸੀਂ ਚੈੱਕ ਕਰ ਲਓ, ਇਹਦੇ ਤੇ ਬਹੁਤ ਭਾਰੀ ਆਫਰ ਲੱਗ ਗਈ, ਇਹਦੇ ਨਾਲ ਇੱਕ ਫ੍ਰੀ ਦੇਣਾ। ਔਰ ਦੂਸਰੀ ਗੱਲ, ਸਾਡੇ ਕੋਲ ਕੁਆਲਿਟੀਆਂ ਹੋਰ ਵੀ ਹੈਗੀਆਂ, ਰਾਇਲ ਕਲਾਸ ਆਈਟਮਾਂ। ਆ ਚੱਕੋ ਮੋਡਾਲ ਦਾ ਕੁੜਤਾ ਪਜਾਮਾ, ਮਾਰਕੀਟ ਦੇ ਵਿੱਚ ਇਹ ਕੁੜਤਾ ਪਜਾਮਾ ਘੱਟੋ ਘੱਟ ਤਿੰਨ ਹਜ਼ਾਰ ਰੁਪਏ ਦਾ, ਪਿਓਰ ਰਿਓਨ ਦੀ ਗੱਲ ਕਰ ਰਿਹਾ, ਤੇ ਸਾਡਾ ਰੇਟ ਕੀ ਹੈ?
ਹੂੰ
ਬਾਰਾਂ ਸੌ ਪਚਾਨਵੇਂ ਰੁਪਏ।
ਹੂੰ
ਉੱਤੇ ਰੇਟ ਲਿਖ ਲਿਖ ਲਾਤੇ ਆ, ਸਾਡੀ ਆਫਰ ਹੈਗੀ ਹੈਗੀ ਆ। ਬਾਕੀ ਜਿਹੜੀਆਂ ਸਾਡੀਆਂ ਆਈਟਮਾਂ, ਉਹਨਾਂ ਦੇ ਰੇਟ ਬਹੁਤ ਘੱਟ ਹੈ ਜੀ, ਚਾਹੇ ਪੇਪਰ ਕਾਟਨ ਲੈ ਲਓ, ਚਾਹੇ ਲਿਨਨ ਲੈ ਲਓ, ਚਾਹੇ ਮੈਟੀ ਲੈ ਲਓ। ਵਾਈਟ ਦੇ ਵਿੱਚ ਹੀ ਸਾਡੇ ਕੋਲ ਸੱਠ ਤੋਂ ਸੱਤਰ ਤਰ੍ਹਾਂ ਦੀਆਂ ਵੈਰਾਈਟੀਆਂ। ਬਲੈਕ ਦੇ ਵਿੱਚ ਗੱਲ ਕਰ ਲਓ ਭਾਜੀ, ਗੀਜ਼ਾ ਕਾਟਨ, ਪੇਪਰ ਕਾਟਨ ਤਾਂ ਹੈਗੀ ਹੈਗੀ ਆ। ਜਿਹੜੀ ਸਾਡੀ ਕੁਆਲਿਟੀ ਬਲੂਬੇਰੀ ਤੇ ਆਫਰ ਲਾਈ ਹੈ, ਸੱਤ ਸੌ ਦਾ ਇੱਕ ਕੁੜਤਾ ਪਿਆ ਮੈਂ ਉਹਦੇ ਨਾਲ ਇੱਕ ਫ੍ਰੀ। ਪਰ ਹੋਰ ਆਈਟਮਾਂ ਵੀ ਬਹੁਤ ਹੈਗੀਆਂ ਸਾਡੇ ਕੋਲੇ, ਗੀਜ਼ਾ 'ਚ, ਪੇਪਰ ਕਾਟਨ 'ਚ, ਲਿਨਨ 'ਚ, ਬਲੈਕ 'ਚ ਇੰਨੀਆਂ ਵੈਰਾਈਟੀਆਂ। ਰੰਗਾ ਮੇਚੀ ਦੀ ਜੇ ਗੱਲ ਕਰੋ।
ਦੇਖੋ ਜੀ, ਵਾਈਟ ਦੇ ਵਿੱਚ ਸਾਡੇ ਕੋਲ ਬਹੁਤ ਸਾਰੀ ਆਪਸ਼ਨ ਹੈਗੀ ਹੈ। ਜੇਕਰ ਆਪਾਂ ਸਟਿਚਿੰਗ ਦੀ ਗੱਲ ਕਰ ਲਈਏ, ਸਾਡੇ ਕੋਲ ਬਹੁਤ ਟੌਪ ਟੌਪ ਦੇ ਟੇਲਰ ਹੈਗੇ ਆ, ਪੰਜਾਬ ਦੇ ਸਾਰੇ ਚੋਟੀ ਦੇ ਟੇਲਰ, ਯੂਪੀ ਤੋਂ, ਬਿਹਾਰ ਤੋਂ, ਸ਼੍ਰੀਨਗਰ ਤੋਂ, ਜੰਮੂ ਕਸ਼ਮੀਰ ਤੋਂ। ਆਹ ਦੇਖੋ ਜੀ, ਇੱਕ ਸੂਤਰ ਵੀ ਕੱਪੜਾ ਇੱਧਰ ਉੱਧਰ ਨਹੀਂ ਹੋਣ ਦਿੰਦੇ। ਕੱਪੜੇ ਸੋਹਣੇ ਆ ਸਾਡੇ, ਸਾਡੀ ਸਟਿਚਿੰਗ ਬਹੁਤ ਸੋਹਣੀ ਹੈਗੀ ਆ। ਚਾਹੇ ਤੁਸੀਂ ਲਾਸਟਿਕ ਵਾਲਾ ਕੁੜਤਾ ਪਜਾਮਾ ਬਣਾ ਲਓ, ਪੈਂਟ ਵਾਲਾ ਬਣਾ ਲਓ, ਤੁਸੀਂ ਸਲਵਾਰ ਸੂਟ ਬਣਾ ਲਓ, ਤੁਸੀਂ ਪਠਾਨੀ ਸੂਟ ਬਣਾ ਲਓ, ਜਿੱਦਾਂ ਦਾ ਮਰਜ਼ੀ ਬਣਾ ਲਓ। ਕੁੜਤੇ ਪਜਾਮੇ ਦੇ ਉੱਤੇ ਡਿਜ਼ਾਈਨਰ ਬਾਸਕਟਾਂ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਜੇ ਆਪਾਂ ਆਫਰ ਦੀ ਗੱਲ ਕਰ ਲਈਏ ਹਨਾ, ਇਹ ਨਹੀਂ ਵੀ ਤੁਹਾਡਾ ਅੱਖਾਂ 'ਚ ਘੱਟਾ ਪਾਉਣਾ। ਆਹ ਦੇਖ ਲਓ ਸਾਡੇ ਕੁੜਤੇ ਪਜਾਮੇ ਦਾ ਰੇਟ, ਇਹ ਇੱਕ ਬ੍ਰਾਂਡ ਆ ਬਹੁਤ ਵੱਡਾ ਮਾਤੂ ਸ਼੍ਰੀ ਦਸਤਾਰ, ਜੋ ਹੈਗਾ ਆਮੋ ਸਾਹਮਣੇ, ਇੱਕ ਰੁਪਈਆ ਇੱਧਰ ਉੱਧਰ ਹੀ, ਕੰਪਿਊਟਰਾਈਜ਼ ਕੰਮ ਆ। ਆਹ ਦੇਖ ਲਓ ਸਾਡੀ ਐਮ ਆਰ ਪੀ ਦੋ ਸੌ ਰੁਪਏ ਪ੍ਰਤੀ ਮੀਟਰ, ਸਾਢੇ ਤਿੰਨ ਦਾ ਮਤਲਬ ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਸੱਤ ਸੌ ਦਾ ਬਣ ਗਿਆ। ਦੇਖੋ ਰੇਟ ਲਿਖਿਆ, ਪਰ ਇਹ ਤੁਹਾਨੂੰ ਹੁਣ ਅਸੀਂ ਸੱਤ ਸੌ ਦੇ ਦੋ ਦੇਣੇ ਆ, ਇੱਕ ਨਾਲ ਇੱਕ ਫ੍ਰੀ ਕਰਤਾ। ਇਹ ਤੁਸੀਂ ਦੇਖ ਲਓ, ਇਸ ਦੁਬਾਰਾ ਕੋਟ ਪੈਂਟ ਦੇ ਉੱਤੇ ਬਹੁਤ ਵੱਡੀ ਆਫਰ ਲਾਤੀ ਆ। ਬਾਜ਼ਾਰ ਤੁਸੀਂ ਜਾਓ ਜਿੱਥੇ ਮਰਜੀ, ਦਸ ਹਜ਼ਾਰ ਤੋਂ ਘੱਟ ਟੂ ਪੀਸ ਕੋਟ ਪੈਂਟ ਕਿਸੇ ਨੇ ਦੇਣਾ ਹੀ ਨਹੀਂ ਹੈਗਾ, ਪਰ ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ ਚ ਕੋਟ ਪੈਂਟ ਦਵਾਂਗੇ ਟੂ ਪੀਸ ਸਿਲਾਈ ਕਰਕੇ। ਬਾਜ਼ਾਰ 'ਚ ਸਿਲਾਈ ਪੈਂਤੀ ਪੈਂਤੀ ਸੌ ਚੱਲਦੀ ਆ, ਸਾਡੇ ਕੋਲ ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਤੁਸੀਂ ਲੈਣਾ ਥ੍ਰੀ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਦਾ, ਸਾਡੇ ਕੋਲ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ 'ਚ, ਉਹ ਵੀ ਸਿਲਾਈ ਕਰਕੇ ਦੇਵਾਂਗੇ। ਪੱਗਾਂ ਦੇ ਵਿੱਚ ਬਹੁਤ ਵੱਡਾ ਬ੍ਰਾਂਡ ਬਣ ਚੁੱਕਾ ਇਸ ਵੇਲੇ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗ ਫੇਡ ਹੋ ਜਵੇ, ਡੱਬ ਪੈ ਜਾਵੇ, ਭਾਈ ਸਾਹਿਬ ਬਦਲ ਕੇ ਨਵਾਂ ਲੈ ਜਾਓ। ਇੱਥੇ ਕਿਸੇ ਨੇ ਕਿੰਤੂ ਪਰਿੰਤੂ ਨਹੀਂ ਕਰਨੀ। ਇਦਾਂ ਦੀਆਂ ਆਫਰਾਂ ਹੈਗੀਆਂ। ਪੱਗਾਂ ਦੇ ਨਾਲ ਤੁਸੀਂ ਮੈਚ ਕਰਕੇ ਟਾਈਆਂ ਲੈ ਕੇ ਜਾਣੀਆਂ ਜਾ ਸਕਦੇ ਆ, ਜਿੱਦਾਂ ਦਾ ਰੰਗ ਮਰਜ਼ੀ ਲੈ ਜਾਓ। ਆਪਾਂ ਪੈਂਟਾਂ ਸ਼ਰਟਾਂ ਦੀ ਗੱਲ ਕਰ ਲਈਏ, ਆਹ ਦੇਖੋ ਕਿੱਡਾ ਵੱਡਾ ਇੱਥੇ ਸਟਾਕ ਹੈਗਾ। ਪ੍ਰਿੰਟ ਸ਼ਰਟਾਂ ਲੈ ਲਓ, ਚੈੱਕ ਵਾਲੀਆਂ ਲੈ ਲਓ, ਲਾਈਨਿੰਗ ਵਾਲੀਆਂ ਲੈ ਜਾਓ, ਪਲੇਨ ਲੈ ਜਾਓ। ਆਹ ਦੇਖੋ ਕੱਪੜੇ ਦੀ ਕੁਆਲਿਟੀ ਦੇਖੋ, ਐਨ ਚਮ ਚਮ ਕਰਦਾ ਸੁਪਰ ਚੀਜ਼ਾਂ ਤੁਹਾਨੂੰ ਅਸੀਂ ਦਿੰਨੇ ਆ। ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਵੈਰਾਈਟੀ ਜਿੱਦਾਂ ਦੀ ਲੈਣੀ ਭਾਈ ਲੈ ਸਕਦੇ ਆ।
ਬਿਲਕੁਲ ਜੀ, ਸਭ ਤੋਂ ਵੱਡੀ ਗੱਲ ਕੀ ਹੈ ਜੀ, ਸਿਰਫ ਪੰਜ ਦਿਨਾਂ ਦਾ ਆਫਰ ਆ, ਚਾਹੇ ਕੁੜਤਾ ਪਜਾਮਾ, ਚਾਹੇ ਪੈਂਟ ਸ਼ਰਟ, ਚਾਹੇ ਕੋਟ ਪੈਂਟ, ਪੰਜ ਦਿਨਾਂ ਦੀ ਆਫਰ ਹੈ ਸਿਰਫ। ਫੇਰ ਨਾ ਕਿ ਉਹ ਦੱਸਿਆ ਨਹੀਂ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਭੁੱਲਿਓ ਨਾ।
ਸੋ ਲਓ ਜੀ, ਹੁਣ ਬਾਂਡੇ ਬੂੰਡੇ ਜਾਣਾ ਬੰਦ ਕਰ ਦਿਓ, ਜਿਹੜੇ ਐਵੇਂ ਟਾਈਮ ਖਰਾਬ ਕਰਨੇ ਕਿਸੇ ਪਿੱਛੇ ਜਾਣਾ ਬੰਦ ਕਰ ਦਿਓ। ਵੋਟਾਂ ਆ ਗਈਆਂ ਪੰਜਾਬ 'ਚ ਇੱਕ ਜੂਨ ਨੂੰ, ਉਦੋਂ ਪਹਿਲਾਂ ਚਿੱਟੇ ਰੰਗ ਦੇ ਕੁੜਤੇ ਪਜਾਮੇ ਲੈ ਲਓ, ਰੰਗਦਾਰ ਕੁੜਤੇ ਪਜਾਮੇ ਲੈ ਜਾਓ। ਮਹਾਰਾਜ ਚੈਲੰਜ ਕਰਦੇ ਆ, ਜੇ ਕੋਈ ਵੀ ਮਾਈ ਦਾ ਲਾਲ ਪੂਰੇ ਇੰਡੀਆ ਦੇ ਵਿੱਚ ਤੁਹਾਨੂੰ ਸੱਤ ਸੌ ਦੇ ਦੋ ਕੁੜਤੇ ਪਜਾਮੇ ਦੇ ਦੇਵੇ। ਬਾਜ਼ਾਰ ਦੇ ਵਿੱਚ ਇਹ ਵੈਸੇ ਤਿੰਨ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਵਿਕਦਾ, ਪਰ ਅਸੀਂ ਸੱਤ ਸੌ ਦਾ ਦਿੰਦੇ ਸੀ, ਹੁਣ ਅਸੀਂ ਕਰਤੇ ਸੱਤ ਸੌ ਦੇ ਦੋ। ਮਿਲਣੇ ਪੰਜ ਦੇਣੇ ਆ, ਮੁੜ ਕੇ ਲਾਂਭਾ ਨਹੀਂ ਭਾਈ ਲੈਣਾ। ਪੰਦਰਾਂ ਮਈ ਤੋਂ ਲੈ ਕੇ ਉੱਨੀ ਮਈ ਤੱਕ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਐਦਾਂ ਬਣਾ ਕੇ ਭੇਜਾਂਗੇ ਕੁੜਤੇ ਪਜਾਮੇ, ਐਦਾਂ ਕੜ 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 ਕਰਦੇ। ਸੱਤ ਸੌ ਦੇ ਦੋ ਹੈਗੇ ਆ। ਜੇ ਕੋਈ ਸ਼ੌਕੀਨ ਭਰਾ ਕਹਿੰਦਾ ਮੈਂ ਤਾਂ ਲੈਣੀ ਹੀ ਉੱਪਰਲੀ ਵੈਰਾਈਟੀ ਆ, ਸਾਡੇ ਕੋਲ ਜਿਹੜਾ ਚਾਰ ਹਜ਼ਾਰ ਦਾ ਕੁੜਤਾ ਪਜਾਮਾ ਇੱਥੇ ਅਸੀਂ ਬਾਰਾਂ ਸੌ ਦਾ ਦਿੰਨੇ ਆ। ਐਦਾਂ ਦੇ ਫਰਕ ਹੈਗੇ ਆ। ਸੋ ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟਾਂ, ਸ਼ੇਰਵਾਨੀਆਂ, ਪੱਗਾਂ, ਟਾਈਆਂ, ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਬਹੁਤ ਵੱਡੀਆਂ ਆਫਰਾਂ ਤੇ ਆਪਾਂ ਤੁਹਾਨੂੰ ਦੇ ਦੇਣੀਆਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਪੁਤਲੀ ਘਰ ਚੌਂਕ, ਸ੍ਰੀ ਅੰਮ੍ਰਿਤਸਰ ਸਾਹਿਬ।